ਗੌਤਮ ਕੁਮਾਰ ਪਾਂਡੇ ਜੀ ਮੇਰਾ ਨਾਂ ਆ। ਠੀਕ ਹੈ ਜੀ। ਚਿੰਤਪੁਰਨੀ ਤੋਂ ਜੀ ਮੈਂ ਵਾਪਸ ਆ ਰਿਹਾ ਸੀ ਲੁਧਿਆਣੇ ਨੂੰ। ਅਤੇ ਰਾਹ 'ਚ ਇੱਥੇ Phillaur ਕੋਲ ਮੇਰਾ ਐਕਸੀਡੈਂਟ ਹੋ ਗਿਆ ਜੀ। ਮੈਂ 90 ਦੀ ਸਪੀਡ 'ਤੇ ਆਪਣੇ ਆ ਰਿਹਾ ਸੀ। ਮੇਰੇ ਅੱਗੇ ਟਰੈਕਟਰ ਚੱਲ ਰਿਹਾ ਸੀ, ਮੈਂ ਉਹਨੂੰ ਡਿੱਪਰ ਮਾਰਿਆ ਜੀ। ਟਰੈਕਟਰ ਵਾਲੇ ਨੇ ਇੱਕੋ ਦਮ ਇੱਧਰ ਨੂੰ ਕਰ ਲਈ, ਜਿਹਦੇ ਕਰਕੇ ਮੈਨੂੰ ਮੌਕਾ ਨਹੀਂ ਮਿਲਿਆ। ਮੈਂ ਫਿਰ ਵੀ ਕੱਟਤੀ ਅਤੇ ਕੰਡਕਟਰ ਸਾਈਡ ਗੱਡੀ ਵੱਜ ਗਈ ਜੀ ਪੂਰੀ।
ਕਿੰਨੇ ਜਣੇ ਸੀ? ਕਾਰ ਕਿਹੜੀ ਗੱਡੀ ਸੀਗੀ?
ਮੇਰੇ ਕੋਲ ਜੀ ਆਰਟੀਗਾ ਗੱਡੀ ਹੈ ਜੀ, ਕਮਰਸ਼ੀਅਲ ਨੰਬਰ PB 01E 7124।
ਹਾਂਜੀ। ਹਾਂਜੀ, ਕਿੰਨੇ ਜਣੇ ਸੀਗੇ?
ਜੀ ਇਹ ਫੈਮਿਲੀ ਸੀਗੀ ਜੀ ਪੂਰੀ ਇਹਨਾਂ ਦੀ, ਤਿੰਨ ਜਵਾਕ ਸੀਗੇ, ਨਹੀਂ ਚਾਰ ਜਵਾਕ ਸੀਗੇ ਅਤੇ 6 ਵੱਡੇ ਬੰਦੇ ਸੀਗੇ ਜੀ।
ਹਾਂਜੀ, ਕਿੰਨੇ ਦੇ ਸੱਟਾਂ ਲੱਗੀਆਂ?
ਇਹ ਹੁਣ ਜੀ ਮੈਂ ਆਪ ਇੱਥੇ ਬੈਠਾ ਜੀ, ਮੈਨੂੰ ਪਤਾ ਨਹੀਂ ਭਾਜੀ।
ਲੁਧਿਆਣੇ ਜਾਣਾ ਸੀ?
ਹਾਂਜੀ, ਲੁਧਿਆਣੇ ਜਾਣਾ ਸੀ।
ਹਾਂਜੀ, ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਆ 7, ਉਹਦੇ ਵਿੱਚੋਂ ਜਿਹਦੇ ਵਿੱਚੋਂ ਕਿ ਇੱਕ ਪੇਸ਼ੈਂਟ ਜਿਹੜਾ ਕਿ ਬਰੋਡ ਡੈਡ ਸੀਗਾ। ਪੇਸ਼ੈਂਟ ਦਾ ਨਾਮ ਹੈਗਾ ਸੌਰਵ ਕੁਮਾਰ, ਜਿਹੜਾ ਬਰੋਡ ਡੈਡ ਸੀਗਾ। ਰੋਡ ਸਾਈਡ ਐਕਸੀਡੈਂਟ ਹੋਇਆ ਨੀਅਰ ਪੈਪਸੀ GT road.
ਠੀਕ ਹੈ।
ਅਤੇ ਬਾਕੀ ਇੱਕ ਬੱਚਾ ਜਿਹੜਾ ਜ਼ਿਆਦਾ ਸੀਰੀਅਸ ਸੀਗਾ, 4.5 ਸਾਲ ਦਾ, ਉਹਦਾ ਨਾਮ ਵੈਭਵ ਸੀਗਾ, ਉਹਨੂੰ ਆਪਾਂ ਡਿਸਟ੍ਰਿਕਟ ਹਸਪੀਟਲ ਲੁਧਿਆਣਾ ਰੈਫਰ ਕਰਤਾ ਹੈ ਅਤੇ ਬਾਕੀ ਪੇਸ਼ੈਂਟ ਹਜੇ ਅੰਡਰ ਆਬਜ਼ਰਵੇਸ਼ਨ ਨੇ।
ਬਾਕੀ ਦੇ ਹਾਲਾਤ ਕਿੱਦਾਂ ਦੇ?
ਹਜੇ ਫਿਲਹਾਲ ਤਾਂ ਕੁਛ ਕਹਿ ਨਹੀਂ ਸਕਦੇ ਉਹਨਾਂ ਬਾਰੇ, ਲੇਕਿਨ ਅੰਡਰ ਆਬਜ਼ਰਵੇਸ਼ਨ ਨੇ ਹਜੇ।
हम लुधियाना से वो माता के दर्शन करके वापस लौट रहे थे।
क्या हुआ?
एक्सीडेंट हो गया हमारे घर, हमारी गाड़ी का एक्सीडेंट हो गया।
कौन सी गाड़ी में, किसके साथ हुआ है?
हमारे मामा थे, दोनों मामा थे और मामी थी, उनके 3 बच्चे थे और हमारे साथ नानी थी।
कहाँ जाना था?
हम दर्शन करके घर वापस लौट रहे थे।
लुधियाने में जा रहे थे?
हाँ जी।
कितने लोग थे आप?
हम लोग 9 लोग थे।
हाँ, काफी चोटें हैं सबको?
हाँ जी।
हाँ।
मामा की बहुत हालत खराब है, मामा को बचा लेंगे।
तो क्या नाम है आपका?
मेरा नाम शिवानी है।
ਇੱਕ ਰੇਤੇ ਦੀ ਖਾਲੀ ਟਰੈਲੀ ਟਰੈਕਟਰ ਸਵਰਾਜ ਗੁਰਾਇਆ ਸਾਈਡ ਤੋਂ ਆ ਰਿਹਾ ਸੀ, ਉਹਦੇ ਮਗਰ ਇੱਕ ਕਾਰ ਇਟੀਕਾ ਸਵਾਰੀਆਂ ਵਾਲੀ ਜੋ ਮਾਤਾ ਚਿੰਤਪੁਰਨੀ ਤੋਂ ਆ ਰਹੀ ਸੀਗੀ, ਜਿਹਦੀ ਉਹਦੇ ਵਿੱਚ ਸਵਾਰੀਆਂ ਤਾਜਪੁਰ ਰੋਡ ਲੁਧਿਆਣੇ ਦੀਆਂ ਸਨ। ਅਚਾਨਕ ਉਹਨੂੰ ਡਰਾਈਵਰ ਨੂੰ ਪਤਾ ਨਹੀਂ ਕੀ ਹੋਇਆ ਜਾਂ ਨੀਂਦ ਆ ਗਈ ਆ ਤੇ ਉਹਦੀ ਗੱਡੀ ਜਿਹੜੀ ਹੈ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਟਰਾਲੀ ਦੇ ਪਿੱਛੇ ਲੱਗੀ ਹੈ ਤੇ ਉਹਦੇ ਵਿੱਚ 4-5 ਸਵਾਰੀਆਂ ਜਿਹੜੀਆਂ ਇੰਜਰਡ ਆ ਤੇ ਇੱਕ ਦੀ ਡੈਥ ਹੋ ਚੁੱਕੀ ਹੈ, ਇੱਕ ਬੱਚਾ ਜ਼ਿਆਦਾ ਇੰਜਰਡ ਹੈ, ਉਹ ਡੀਐਮਸੀ ਰੈਫਰ ਕਰਤਾ ਹੈ।
ਜਿਹੜਾ ਟਰਾਲੀ ਚਾਲਕ ਸੀ, ਡਰਾਈਵਰ ਉਹ?
ਟਰਾਲੀ ਦਾ ਟਰੈਕਟਰ ਦਾ ਡਰਾਈਵਰ, ਉਹ ਵੀ ਸੱਟ ਲੱਗੀ ਸਿਰ ਦੇ ਵਿੱਚ, ਉਹਨੂੰ ਵੀ ਹਸਪੀਟਲ ਲੈ ਕੇ ਗਏ ਆ।
ਅੱਛਾ, ਕੀ ਬਣਦੀ ਕਾਰਵਾਈ?
ਉਹਦੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਕਰਾਂਗੇ।
ਜਿਹੜਾ ਹਾਈਵੇ ਬੰਦ ਹੈ ਉਹਨੂੰ ਖੋਲ੍ਹਿਆ ਫਿਰ?
ਬਸ ਉਹ ਕ੍ਰੇਨ ਆ ਗਈ ਆ, ਉਹਨੂੰ ਖੋਲ੍ਹਦੇ ਪਏ ਆ, ਸੁਚਾਰੂ ਢੰਗ ਨਾਲ ਚਲਾ ਰਹੇ ਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।